ਅੱਜ ਸੇਵਾ ਪਖਵਾੜਾ ਸਕੀਮ ਦੇ ਤਹਿਤ BJP ਦੇ ਫ਼ਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੇ ਵੱਲੋਂ ਸਰਹੱਦੀ ਪਿੰਡ ਪ੍ਰਭਾਤ ਸਿੰਘ ਵਾਲਾ ਹਿਥਾੜ ਵਿਖੇ ਜਾ ਕੇ ਤਿੰਨ ਪਿੰਡਾਂ ਦੇ ਸੇਵਾ ਪਖਵਾੜਾ ਸਕੀਮ ਤਹਿਤ ਕਾਰਡ ਬਣਾਏ ਗਏ, ਜਿਸ ਦੇ ਵਿੱਚ ਪ੍ਰਭਾਤ ਸਿੰਘ ਵਾਲਾ ਉਤਾੜ, ਪ੍ਰਭਾਤ ਸਿੰਘ ਵਾਲਾ ਹਿਥਾੜ ਅਤੇ ਆਤੂ ਵਾਲਾ ਪਿੰਡ ਸ਼ਾਮਲ ਸਨ। ਇਸ ਮੌਕੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਆਖਿਆ ਗਿਆ ਕਿ ਇਸ ਸਕੀਮ ਦੇ ਤਹਿਤ ਕਿਸੇ ਨਾਲ ਵੀ ਪੱਖਪਾਤ ਨਹੀਂ ਕੀਤਾ ਜਾਏਗਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਕਾਰਡ ਬਣਾਏ ਜਾਣਗੇ ਤੇ ਬਾਅਦ ਦੇ ਵਿੱਚ ਉਹਨਾਂ ਕਾਰਡਾਂ ਦੇ ਤਹਿਤ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਏਗਾ। ਇਸ ਮੌਕੇ ਕਾਕਾ ਕੰਬੋਜ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪਿੰਡਾਂ ਦੇ ਵਿੱਚ ਜੋ ਵੀ ਲੋੜਵੰਦ ਹੜ੍ਹ ਪੀੜਤ ਹਨ, ਉਹਨਾਂ ਦੇ ਹੀ ਕਾਰਡ ਬਣਾਏ ਜਾਣ। ਤਾਂ ਇਸ ਮੌਕੇ ਸਰਹੱਦੀ ਪਿੰਡਾਂ ਦੇ ਲੋਕਾਂ ਵੱਲੋਂ ਅਤੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਦੇ ਵੱਲੋਂ ਕੀ ਕਿਹਾ ਗਿਆ, ਸੁਣੋ।
ਇਹ ਮੋਦੀ ਸਾਹਿਬ ਵੱਲੋਂ ਸੇਵਾ ਪਖਵਾੜਾ ਦੀ ਸਕੀਮ ਜਿਹੜੀ ਸ਼ੁਰੂ ਕੀਤੀ ਹੈ, ਇਹ ਸਿਰਫ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਹਾਂਜੀ ਹਾਂਜੀ। ਔਰ ਜਿਨ੍ਹਾਂ ਦੇ ਮਤਲਬ ਫਸਲ ਡੁੱਬੀ ਹੈ, ਖਰਾਬ ਹੋਈ ਹੈ, ਜਿਨ੍ਹਾਂ ਦਾ ਖਰਾਬਾ ਹੋਇਆ ਹੈ। ਠੀਕ ਹੈ। ਤੇ ਹੁਣ ਮੈਂ ਸਰਪੰਚ ਸਾਹਿਬ ਦੋਨੋਂ ਬੈਠੇ ਨੇ, ਬੜੇ ਜ਼ਿੰਮੇਵਾਰ ਆਦਮੀ ਨੇ, ਸਜਵਾਰ ਜੀ ਬੈਠੇ ਨੇ, ਜੰਗੀਰ ਜੀ ਬੈਠੇ ਨੇ, ਜੰਗੀਰ ਵੀਰ ਜੀ ਦੂਜੇ ਬੈਠੇ ਨੇ। ਮੇਰੀ ਇਹੀ ਬੇਨਤੀ ਹੈ, ਇਸ ਫਾਰਮ ਵਿੱਚ ਨਾ ਪਰੱਪੀ ਨਾ ਪਾ ਲਿਆ ਜੇ, ਨਾ ਹੀ ਵੋਟਾਂ ਵੇਖਿਆ ਜੇ ਵੀ ਕਿਹੜਾ ਝਾੜੂ ਵਾਲਾ ਹੈ ਤੇ ਕਿਹੜਾ ਪੰਜੇ ਵਾਲਾ ਹੈ ਤੇ ਕਿਹੜਾ ਅਕਾਲੀ ਹੈ ਤੇ ਕਿਹੜਾ BJP ਵਾਲਾ ਹੈ। ਇਹਦੇ ਸਿਰਫ ਉਹ ਵੇਖਿਆ ਜੇ ਵੀ ਸਹੀ ਨੁਕਸਾਨ ਕਿੰਦਾ ਹੋਇਆ। ਸਮਝਦੇ ਮੇਰੀ ਗੱਲ? ਜਦੋਂ ਵੋਟਾਂ ਦਾ ਵੇਲਾ ਆਇਆ, ਉਦੋਂ ਵੋਟਾਂ ਦੀ ਗੱਲ ਕਰ ਲਾਂਗੇ, ਪਰ ਅੱਜ ਇੱਕ ਵਾਰੀ ਜਿਹੜੀ ਲੋੜ ਹੈ ਆਪਾਂ ਉਹ ਲੋੜ ਸਾਰ।
ਸਰਪੰਚ ਸਾਹਿਬ, ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ ਸਰਪੰਚ ਹੋ?
ਮੈਂ ਪਿੰਡ ਪ੍ਰਭਾਤ ਸਿੰਘ ਠਾੜ ਤੋਂ ਸਰਪੰਚ ਸੁਖਵਿੰਦਰ ਸਿੰਘ ਮੇਰਾ ਨਾਮ ਹੈ।
ਅੱਜ BJP ਦੇ ਵੱਲੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ ਸੁਖਵਿੰਦਰ ਸਿੰਘ ਕਾਕਾ ਕੰਬੋਜ ਤੇ ਸੇਵਾ ਪਖਵਾੜਾ ਜਿਹੜੇ ਫਾਰਮ ਅੱਜ ਪਿੰਡ ਦੇ ਵਿੱਚ ਭਰੇ ਜਾਣੇ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਫਸਲਾਂ ਦਾ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਡੇ ਪਿੰਡ ਇਸ ਸਕੀਮ ਵਾਲੇ ਪਹੁੰਚੇ ਨੇ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਕਾਕਾ ਕੰਬੋਜ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਵਾਸਤੇ ਫਾਰਮ ਲਿਆਂਦੇ ਨੇ। ਫਾਰਮ ਲਿਆਂਦੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆਂ। ਨਾਲ ਮੋਦੀ ਜੀ ਦਾ ਵੀ ਧੰਨਵਾਦ ਕਰਨੇ ਆਂ ਔਰ ਜਾਖੜ ਜੀ ਦਾ ਵੀ ਧੰਨਵਾਦ ਕਰਦੇ ਆਂ।
ਪਾਰਟੀਬਾਜ਼ੀ ਤੋਂ ਪਾਸੇ ਹੋ ਕੇ ਜਿਹੜਾ ਪਿੰਡਾਂ ਦੇ ਵਿੱਚ ਤੁਸੀਂ ਸਕੀਮ ਦੇ ਜਿੰਨੇ ਵੀ ਫਾਰਮ ਹੈਗੇ ਨੇ, ਜੋ ਵੀ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਭਰੋਗੇ, ਚਾਹੇ ਕੋਈ ਆਮ ਆਦਮੀ ਪਾਰਟੀ ਦਾ, ਚਾਹੇ ਕਾਂਗਰਸ ਦਾ।
ਬਿਲਕੁਲ ਜੀ, ਜਿੰਦਾ ਡੋਬਾ ਉਹਨੂੰ ਹੀ ਦਵਾਵਾਂਗੇ ਅਸੀਂ, ਹੋਰ ਕਿਸੇ ਦਾ ਨਹੀਂ ਪੱਖ ਲਵਾਂਗੇ।
ਜੀ, ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਪਿੰਡ, ਮੇਰਾ ਨਾਂ ਜੰਗੀਰ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸਬਾਇਕਾ ਪ੍ਰਭਾਤ ਸਿੰਘ ਠਾੜ।
ਤੇ ਅੱਜ ਇੱਥੇ BJP ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਆਏ ਨੇ ਫਾਰਮ ਲੈ ਕੇ ਸੇਵਾ ਪਖਵਾੜਾ ਵਾਲੇ।
ਹਾਂਜੀ, ਆਏ ਨੇ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਵੀ ਜੀ ਵੇਖੋ ਜੀ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਸਹੀ ਮਾਇਨੇ 'ਚ ਵੀ ਚਲੋ ਫਸਲਾਂ ਡੁੱਬੀਆਂ ਨੇ, ਚਲੋ ਸਕੀਮ ਆਈ ਏ, ਵੰਡਣਾ ਵੀ ਚਾਹੀਦਾ ਹੈ। ਚਲੋ ਕਿੰਦੀ ਕਿੰਦੀ ਹੋਇਆ ਨੁਕਸਾਨ, ਸਾਰੇ ਜਿੰਨੀ ਕਮੇਟੀ ਬਣਾਵਣ ਦੇ ਪ੍ਰਧਾਨ ਸਿੰਘ, ਚਾਰਾਂ ਬੰਦਿਆਂ ਦੀ ਡਿਊਟੀ ਲਾਵਣ, ਪੰਜਾਂ ਦੀ ਲਾਈਏ। ਸਹੀ ਸਹੀ ਕੰਮ ਹੋਣਾ ਚਾਹੀਦਾ ਵੀ ਜਿੰਦਾ ਵੀ ਫਸਲ ਨੁਕਸਾਨ ਹਰ ਇੱਕ ਬੰਦੇ ਦਾ ਹੋਇਆ, ਜਿਹੜਾ ਕੋਈ ਮਾੜਾ ਕੋਈ ਤਗੜਾ ਹੈ, ਤੇ ਕਰਨਾ ਚਾਹੀਦਾ ਵੀ ਇਹ ਤੇ ਜਿਹੜਾ ਟੀਮ ਵੱਲੋਂ ਆਏ ਨੇ ਮੋਦੀ ਵੱਲੋਂ, ਸਾਰੀ ਪ੍ਰਧਾਨ ਜੀ ਦੇ ਟੀਮ ਜਿੰਨੀ ਵੀ ਹੈਗੀ ਤੇ ਵਧੀਆ ਸੁਣਦਾ ਨੇ।
ਤੇ ਇਹ ਦੂਜਾ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਕੋਈ ਸਕੀਮ ਭੇਜੀ ਗਈ ਹੈ ਜਿਵੇਂ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ?
ਨਹੀਂ ਜੀ, ਕੋਈ ਨਹੀਂ, ਨਹੀਂ, ਕੋਈ ਨਹੀਂ ਭੇਜੀ ਗਈ। ਕੋਈ ਵੀ ਕਿਸੇ ਵੱਲੋਂ ਨਾ ਨਾ, ਕੋਈ ਵੱਲੋਂ ਨਹੀਂ, ਮੁਆਵਜ਼ਾ ਕੁਛ ਵੀ ਨਹੀਂ ਅਜੇ ਤਾਂ।
ਕੋਈ ਇਹ ਮੁਆਵਜ਼ਾ ਮੁਆਵਜ਼ਾ ਨਹੀਂ ਮਿਲਿਆ?
ਫਿਰਦੇ ਨੇ, ਲਿਖਦੇ ਫਿਰਦੇ ਨੇ। ਹੁਣ ਵੇਖੋ ਜੀ, ਕੋਈ ਤਾਂ ਕਿਵੇਂ ਦੱਸਦਾ, ਕੋਈ ਕਿਵੇਂ ਆਂਦੇ ਨੇ ਵੀ ਜਿੰਦੀ ਨੁਕਸਾਨ ਕੋਈ ਕਿਸੇ ਦੀ ਜ਼ਿਆਦਾ ਹੋਈ, ਕਿਸੇ ਦੀ ਥੋੜੀ ਹੋਈ ਹੈ।
ਜਿਹੜੇ ਹੁਣ ਇਹ BJP ਦੇ ਵੱਲੋਂ ਸੇਵਾ ਪਖਵਾੜਾ ਫਾਰਮ ਪਿਆ ਪਿੰਡਾਂ ਦੇ ਵਿੱਚ ਭਰੇ ਜਾ ਰਹੇ ਨੇ, ਇਹਦੇ ਤਾਂ ਨਹੀਂ ਕੋਈ ਪੱਖਪਾਤ ਕੀਤਾ ਜਾਂਦਾ?
ਨਹੀਂ ਜੀ, ਨਹੀਂ ਕੀਤਾ ਜਾਂਦਾ।
ਹਰ ਇੱਕ ਦੇ?
ਹਾਂ, ਹਰ ਇੱਕ ਦੇ। ਵੇਖੋ ਜੀ, ਚਲੋ ਜਿੰਦਾ ਨੁਕਸਾਨ ਹੋਇਆ ਹੈ, ਸਹਾਇਤਾ ਮਿਲੀ ਏ, ਲੈਣੀ ਵੀ ਚਾਹੀਦੀ ਏ ਤੇ ਕਰਨੀ।
ਤੁਹਾਡੇ ਪਿੰਡ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ?
ਨੁਕਸਾਨ ਤਾਂ ਵੇਖੋ ਜੀ, ਇੱਥੇ ਕਾਫੀ ਘਰ ਹੈਗੇ ਨੇ, ਕੋਈ ਤਾੜ ਦੇ ਗਏ ਨੇ, ਕੋਈ ਠਾੜ ਦੇ ਗਏ ਨੇ, 150 ਦੇ ਲਾਗੇ ਬਾਗੇ ਹੋ ਜਾਂਦੇ। ਚਲੋ ਉਹ ਤਾਂ ਹੁਣ ਵੇਖਾਂਗੇ, ਜੇ ਲਿਸਟ ਨਹੀਂ ਬਣਾਈ, ਲਿਸਟ ਬਣਾਵਾਂਗੇ ਤਾਂ ਪਤਾ ਲੱਗੇਗਾ। ਨਾ ਜਿੰਨੇ ਕੋ ਰਹਿੰਦੇ ਨੇ ਕੋਈ ਪਿੰਡ ਠਾੜ।
ਪੰਜਾਬ ਸਰਕਾਰ ਵੱਲੋਂ ਕੋਈ ਭੇਜਿਆ ਗਿਆ?
ਨਹੀਂ ਜੀ, ਕੁਛ ਵੀ ਨਹੀਂ ਭੇਜਿਆ ਗਿਆ।
ਤੇ ਕੀ ਕਹਿਣਾ ਚਾਹੋਗੇ?
ਚਲੋ। ਚਾਹਣਾ ਹੀ ਹੈ ਵੀ ਜਿਹੜੀ ਹੁਣ ਸਰਕਾਰਾਂ ਅੱਗੇ ਵੇਖ ਲਈਆਂ ਨੇ, ਅਕਾਲੀ ਦਲ ਵੀ ਵੇਖ ਲਏ ਨੇ, ਝਾੜੂ ਵਾਲੇ ਵੀ ਵੇਖ ਲਏ ਨੇ, ਕਾਂਗਰਸ ਵੀ ਵੇਖ ਲਏ ਨੇ, ਸਾਰੀਆਂ ਸਰਕਾਰਾਂ ਵੇਖ ਲਈਆਂ ਨੇ, ਕੋਈ ਕੁਛ ਵੀ ਨਹੀਂ ਮਿਲਦਾ।
ਹੁਣ ਫਿਰ ਕਿਹੜੀ ਵੇਖਣੀ ਹੈ?
ਹੁਣ BJP ਵਾਲੇ ਫੁੱਲ ਵਾਲੇ ਚਾਹੀਦੇ ਨੇ ਸਾਨੂੰ ਤਾਂ। ਇਹਨਾਂ ਦੀ ਸਰਕਾਰ ਬਣਾਉਣੇ ਚਾਹਣੇ ਵੀ ਇਹਨਾਂ ਦੀ ਬਣ ਜਾਵੇ ਤੇ ਚਲੋ ਜਿਹੜੇ ਗਰੀਬ ਗੁਰਬਾ ਬੈਠੇ ਨੇ ਵਿੱਚ ਪਿੰਡਾਂ ਦੇ ਵਿੱਚ ਵਿਚਾਰੇ, ਉਹਨਾਂ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ। ਇਹਨਾਂ ਦੇ ਨਾਲ ਖੜੇ ਅਸੀਂ ਇਹਨਾਂ ਦੇ।
ਜੀ ਬਾਪੂ ਜੀ, ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਪ੍ਰਤਾਪ ਸਿੰਘ, ਸਰਪੰਚ ਉਤਾੜ ਪਿੰਡ ਪ੍ਰਭਾਤ ਸਿੰਘ ਵਾਲਾ।
ਅੱਜ ਇੱਥੇ ਪ੍ਰਧਾਨ ਜੀ ਪਹੁੰਚੇ ਨੇ ਕਾਕਾ ਕੰਬੋਜ ਜੀ BJP ਵੱਲੋਂ ਸੇਵਾ ਪਖਵਾੜਾ ਫਾਰਮ ਲੈ ਕੇ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਜਿਹੜਾ ਇਹ ਸੇਵਾ ਕਰ ਰਹੇ ਨੇ ਨਾ, ਅਸੀਂ ਇਹਨਾਂ ਦਾ ਧੰਨਵਾਦ ਕਰਨੇ ਪ੍ਰਧਾਨ ਜੀ ਦਾ। ਤੇ ਇਹ ਇਸੇ ਤਰ੍ਹਾਂ ਦਾ ਜੇ ਜਿਹਨਾਂ ਨੂੰ ਲੋੜਵੰਦਾਂ ਨੂੰ ਦਿੱਤਾ ਜਾਵੇ ਰਾਸ਼ਨ ਜਾਂ ਜੋ ਸ਼ੈ ਵੀ ਇਹ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਨੇ ਤੇ ਹਾਂ ਮੋਦੀ ਸਾਹਿਬ ਦਾ ਵੀ ਨਾਲ ਤੇ ਹਾਂਜੀ ਜਾਖੜ ਸਾਹਿਬ, ਇਹ ਸਾਰੇ ਜਿੰਨੀ ਵੀ ਇਹਨਾਂ ਦੀ ਟੀਮ ਹੈ ਨਾ, ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ।
ਕਿੰਨੇ ਕਿੰਨੇ ਘਰਾਂ ਦੀਆਂ ਜ਼ਮੀਨਾਂ ਤੁਹਾਡੇ ਪਿੰਡ ਦੀਆਂ ਜਿਹੜੀਆਂ ਪਾਣੀ ਦੇ ਨੁਕਸਾਨ ਚ ਹੇਠ ਆਈਆਂ?
ਸਾਡੇ ਪਿੰਡ ਉਤਾੜ ਦੇ 150 ਬੰਦੇ ਦੇ ਲਗਭਗ ਆਏ ਨੇ। ਕਿਸੇ ਦਾ ਕਿੱਲਾ ਹੈ, ਕਿਸੇ ਦਾ 1.5 ਕਿੱਲਾ, ਕੋਈ 4 ਕਨਾਲਾਂ, ਕਿਸੇ ਦਾ 3 ਕਿੱਲੇ, ਕਿਸੇ ਦੇ 5 ਕਿੱਲੇ, ਇਸੇ ਤਰ੍ਹਾਂ ਦੇ।
ਇਹ ਹੁਣ ਫਾਰਮ ਜੋ ਨੁਕਸਾਨ ਹੋਇਆ ਜਿੰਨਾ ਜਿੰਨਾ ਘਰਾਂ ਦਾ, ਜਿੰਨਾ ਜਿੰਨਾ ਜ਼ਮੀਨਾਂ ਦਾ, ਇਹ ਉਹਨਾਂ ਲਈ ਫਾਰਮ ਆਏ ਨੇ?
ਹਾਂਜੀ, ਉਹਨਾਂ ਵਾਸਤੇ ਫਾਰਮ ਆਏ ਨੇ।
ਤੇ ਪੰਜਾਬ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਇਹੋ ਜਿਹੀ ਸਕੀਮ ਅਜੇ ਤੱਕ ਤੁਹਾਡੇ ਪਿੰਡ ਤੱਕ ਪਹੁੰਚ ਹੋਈ ਹੈ?
ਇਹ ਸਾਡੇ ਕੋਲ ਤਾਂ ਨਹੀਂ ਆਈ, ਪਰ ਜਿਹੜੇ ਝਾੜੂ ਵਾਲੇ ਨੇ ਨਾ, ਉਹਨਾਂ ਜ਼ਰੂਰ ਆਦੇ ਆਦੇ ਬੰਦਿਆਂ ਨੂੰ ਵੰਡਿਆ ਹੈ। ਸਾਨੂੰ ਪਾਈਆਂ ਵੀ ਵੋਟਾਂ ਇਹਨਾਂ ਨੂੰ।
ਅਸੀਂ ਵੋਟਾਂ ਵੀ ਇਹਨਾਂ ਨੂੰ ਪਾਈਆਂ ਨੇ, ਜਿਤਾਇਆ ਵੀ ਹੈ, ਤੀਜਾ ਵੀ ਇੱਕ ਵਾਰੀ ਫਰੰਟ ਲਿਆਵਣਾ ਅੱਗੇ ਵੇਖੀਏ, ਪਰ ਅਸੀਂ ਵੇਖ ਚੁੱਕੇ ਹਾਂ ਵੀ ਇਹਨਾਂ ਕੀ ਹਾਲਾਤ ਕੀਤੇ ਨੇ। ਰਾਤ ਨੂੰ 11:30 ਵਜੇ, 12 ਵਜੇ ਆ ਫੀਡ ਜਿਹੜੀ ਹੈ ਵੰਡਣੀ ਲੋਕਾਂ ਨੂੰ, ਜਾਣਾ, ਮਤਲਬ ਘਰਾਂ ਦੇ ਵਿੱਚ ਪਹੁੰਚਾਵਣਾ, ਘਪਲਾਬਾਜ਼ੀ ਕੀਤੀ ਤੇ ਪੱਤਰਕਾਰ ਵੀ ਅਸੀਂ ਮੰਗਵਾਇਆ ਸੀ। ਪਰ ਇਹਨਾਂ ਬਹੁਤ ਮਾੜਾ ਕੀਤਾ। ਅਸੀਂ ਆਖਿਆ ਵੀ ਵੰਡੋ, ਦਿਨੇ ਵੰਡੋ, ਜਿਨ੍ਹਾਂ ਲੋਕਾਂ ਦਾ ਫਸਲ ਡੁੱਬਿਆ ਹੈ, ਤੇ ਉਹ ਰਾਤ ਨੂੰ ਚੋਰੀ ਕਿਉਂ ਘਰਾਂ 'ਚ ਭੇਜਦੇ?
ਤੁਸੀਂ ਤਾਂ ਨਹੀਂ ਹੁਣ ਪੱਖਪਾਤ ਕਰਕੇ ਪਿੰਡ ਦੇ ਵਿੱਚ ਫਾਰਮ
ਨਾ ਜੀ, ਅਸੀਂ ਆਖਿਆ ਵੀ ਮੈਂ ਗੁਰੂ ਵਾਲਾ ਵੀ ਅਸੀਂ ਸੱਚਾਈ ਕਰਾਂਗੇ, ਅਸੀਂ ਕਿਸੇ ਦਾ ਵੀ ਨਾ ਅਸੀਂ ਆਪ ਲੈਣਾ ਤੇ ਨਾ ਅਸੀਂ ਜਿਨ੍ਹਾਂ ਦਾ ਡੁੱਬਿਆ ਹੈ ਅਸੀਂ ਉਹਨਾਂ ਨੂੰ ਦੇਵਾਂਗੇ।
ਤੇ ਹੁਣ ਹਰ ਇੱਕ ਦੇ ਫਾਰਮ ਭਰੋਗੇ, ਚਾਹੇ ਕੋਈ ਆਮ ਆਦਮੀ
ਜਿਹੜਾ ਮਰਜ਼ੀ ਸਾਡੇ ਕੋਲ, ਅਸੀਂ ਆਵਾਜ਼ ਵੀ ਦਵਾ ਦੇਸਾਂ ਵੀ ਆ ਜਾਓ, ਕੋਈ ਅਸੀਂ ਲਿਸਟ ਬਣਾਈ ਹੈ, ਬਾਕੀ ਰਹਿੰਦਾ ਵੀ ਕੋਈ ਰਹਿ ਗਿਆ ਨਾ ਤਾਂ ਆਵਾਜ਼ ਵੀ ਦਵਾ ਦੇਸਾਂ ਵੀ ਸਹੀ ਤੌਰ ਤੇ ਆ ਤੇ ਸਾਡੇ ਕੋਲ ਫਾਰਮ ਭਰਾਓ, ਅਸੀਂ ਐਵੇਂ ਗਲਤ ਨਹੀਂ ਭਰਾਂਗੇ।
ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਸਰ, ਮੇਰਾ ਨਾਮ ਜਸਵੰਤ ਸਿੰਘ, ਪ੍ਰਭਾਤ ਸਿੰਘ ਵਾਲਾ ਠਾੜ ਸਾਡਾ ਪਿੰਡ ਹੈ, ਸਾਬਕਾ ਮੈਂਬਰ। ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਕਰਾਂਗਾ, ਸਾਰਿਆਂ ਨੂੰ ਜੀ ਆਇਆਂ ਕਵਾਂਗਾ। ਸਾਰੇ ਜੋ ਸਾਡੀ ਟੀਮ ਆਈ ਹੈ, ਸਾਡੇ ਪ੍ਰਧਾਨ ਜੀ, ਸਰਪੰਚ ਜੀ।
ਅੱਜ ਜਿਹੜਾ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ ਸੁਖਵਿੰਦਰ ਸਿੰਘ ਕਾਕਾ ਕੰਬੋਜ, ਫਾਰਮ ਭਰੇ ਜਾ ਰਹੇ ਨੇ ਇਹਨਾਂ ਵੱਲੋਂ ਸੇਵਾ ਪਖਵਾੜਾ ਵਾਲੇ, ਕੀ ਕਹਿਣਾ ਚਾਹੋਗੇ?
ਸਾਡੇ ਕਾਕਾ ਕੰਬੋਜ ਜੀ। ਸੇਵਾ ਜੀ ਇਹ ਕਰ ਰਹੇ ਨੇ, ਇਹਨਾਂ ਦਾ ਅਸੀਂ ਬੜਾ ਧੰਨਵਾਦ ਕਰਦੇ। ਜੋ ਮੋਦੀ ਵੱਲੋਂ ਸਾਨੂੰ ਸਹੂਲਤ ਦਿੱਤੀ ਜਾ ਰਹੀ ਹੈ, ਉਹਦੀ ਅਸੀਂ ਬੜੇ ਧੰਨਵਾਦ ਹੈ। ਤੇ ਦੂਜੀ ਗੱਲ ਇਹ ਵੀ ਜਿਹੜੀਆਂ ਸਾਡੀਆਂ ਫਸਲਾਂ ਡੁੱਬੀਆਂ ਨੇ, ਅਸੀਂ ਬੇਨਤੀ ਇਹ ਕਰਦੇ ਹਾਂ ਸਾਰੀਆਂ ਸਰਕਾਰਾਂ ਨੂੰ ਵੀ ਤੇ ਮੁਲਾਜ਼ਮਾਂ ਨੂੰ ਵੀ ਵੀ ਸਾਡੇ ਏਜੰਟ ਬਣਦੇ ਨੇ ਇੱਕ, ਜਿਵੇਂ ਮੈਂ ਬਣਾ ਲਿਆ 10 ਬੰਦਿਆਂ ਦਾ ਗਰੁੱਪ, ਉਹਦੇ ਚ ਮੈਂ ਕਿਹਾ ਵੀ ਤੇਰੀ 4 ਕਿੱਲੇ, ਤੇਰੀ 5 ਪਾਵਾਂਗਾ, ਮੈਨੂੰ ਕੀ ਦੇਵੇਂਗਾ? ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਅੱਛਾ।
ਜਿਹਦੀ 5 ਖਰਾਬ ਹੋਈ, ਉਹਨੂੰ 5 ਮਿਲਣੀ ਚਾਹੀਦੀ ਹੈ, ਜਿਹਦੀ 2 ਖਰਾਬ ਹੋਈ ਕਿੱਲੇ, ਉਹਨੂੰ 2 ਦਾ ਮਿਲਣਾ ਚਾਹੀਦਾ।
ਸਰਕਾਰ ਵੱਲੋਂ ਕੋਈ ਮੁਆਵਜ਼ਾ ਭੇਜਿਆ ਗਿਆ ਲੋਕਾਂ ਤੱਕ ਅਜੇ ਤੱਕ?
ਸਰਕਾਰ ਵੱਲੋਂ ਕੁਝ ਆਇਆ ਹੈ, SDM ਸਾਹਿਬ ਸਾਨੂੰ ਦੇ ਗਏ ਨੇ, ਬਾਕੀ ਸਰਕਾਰਾਂ ਨੇ ਦਿੱਤਾ ਹੈ, ਜਿਵੇਂ ਪਾਰਟੀਆਂ ਬੱਝੀਆਂ ਸੀ ਵਿੱਚ।
ਆਗੂ ਲੈ ਗਏ ਆ ਪਿੰਡਾਂ ਦੇ?
ਹਾਂਜੀ। ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਵੀ ਅੱਗੇ ਚਾਰਾਂ ਪੰਜਾਂ ਘਰਾਂ ਨੂੰ ਵੇਖ ਲਿਆ ਹੈ। ਕਾਂਗਰਸ ਵੀ ਆ ਗਈ, BJP, ਉਹ ਨਹੀਂ, ਅਕਾਲੀ ਦਲ, BJP ਤਾਂ ਹੁਣ ਆਣੀ ਹੈ ਨਾ, ਝਾੜੂ ਵਾਲੇ ਵੀ ਆ ਗਏ ਹੈਂ। ਅੱਛਾ, ਹੁਣ ਅਸੀਂ BJP ਦੀ ਸਰਕਾਰ ਚਾਹਣੇ, ਇਹ ਇਹਨਾਂ ਨੂੰ ਵੇਖਾਂਗੇ ਵੀ ਇਹ ਸਾਡੇ ਨਾਲ ਕੀ ਕਰਦੇ ਨੇ। ਤੇ ਜੇ ਇਹਨਾਂ ਵੀ ਸਾਡੇ ਨਾਲ ਇਹ ਵਰਤਾਅ ਕੀਤਾ ਤਾਂ ਦੇ ਸਾਲ ਨੂੰ ਅਸੀਂ ਚੱਕਰਾਂ ਦੇ।
ਅੱਛਾ। ਲੱਗਦਾ ਫੁੱਲ ਖਿੜੇਗਾ BJP ਦਾ?
ਹਾਂ, ਖਿੜੇਗਾ। 90% 95 ਹੈਗਾ ਹੈ ਵੀ ਖਿੜੇਗਾ ਐਤਕਾਂ।
ਅੱਛਾ।
ਜ਼ਰੂਰ ਖਿੜੇਗਾ। ਹਾਂ।